ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਇਸ ਟਾਈਮ ਖੜੇ ਆ ਸੂਰਤਗੜ੍ਹ ਮੰਡੀ ਰਾਜਸਥਾਨ ਦੇ ਵਿੱਚ, ਤੇ ਜਿਹੜੀ ਫਸਲ ਦੇ ਕੋਲ ਆਪਾਂ ਖੜੇ ਆ ਇਹਦੀ ਜਾਣਕਾਰੀ ਆਪਾਂ ਆਪਣੇ ਨਾਲ ਨੇ ਲਿਆਕਤ ਅਲੀ ਜੀ, ਇਹਨਾਂ ਤੋਂ ਲੈਣੇ ਆ। ਹਾਂਜੀ ਬਾਈ ਜੀ, ਇਹ ਜਿਵੇਂ ਗੰਨਾ ਹੁੰਦਾ ਜੀ, ਗੰਨੇ ਤੋਂ ਵੀ ਉੱਪਰ ਲੰਘਿਆ ਪਿਆ, ਤੇ ਇਹ ਕੀ ਕੀ ਚੀਜ਼ ਹੈ ਇਹ?
ਇਹ ਅਸਲ ਵਿੱਚ ਨਾ ਜੀ ਆਉਣ ਵਾਲਾ ਸਮਾਂ ਜਿਹੜਾ ਆਉਣਾ ਹੈ, ਇਸੇ ਦਾ ਹੀ ਆਉਣਾ ਹੈ। ਜ਼ਿਆਦਾਤਰ ਲੋਕ ਇਸ ਨੂੰ ਹੀ ਬੀਜਿਆ ਕਰਨਗੇ। ਆਪਣੇ ਪੰਜਾਬ ਦੇ ਵਿੱਚ ਵੀ ਇੱਕ ਦੋ ਪਲਾਂਟ ਲੱਗ ਰਹੇ ਨੇ। ਇਹ ਨਪੇਲੀਅਰ ਹੈ ਜੀ ਇਹ।
ਅੱਛਾ, ਨਪੇਲੀਅਰ ਜੀ।
ਹਾਂ, ਇਸ ਦਾ ਨਾ ਗੈਸ ਬਣਦੀ ਆ ਜੀ, ਜਿਹੜੀਆਂ ਹੁਣ ਗੱਡੀਆਂ ਆ ਰਹੀਆਂ ਗੈਸ ਤੇ, ਉਹ ਗੈਸ ਇਸ ਦੀ ਬਣਦੀ ਆ। ਇੱਥੇ ਸੂਰਤਗੜ੍ਹ ਦੇ ਵਿੱਚ ਪਲਾਂਟ ਲੱਗਿਆ ਵਾ, ਆਪਣੀ ਬਲਕਾਰ ਕੰਬਾਈਨ ਆਈ ਹੋਈ ਹੈ, ਇਸ ਨੂੰ ਵੱਢ ਰਹੀ ਆ। ਤੇ ਆਉਣ ਵਾਲਾ ਸਮਾਂ ਜ਼ਿਆਦਾਤਰ ਇਸੇ ਦਾ ਹੀ ਹੋਊਗਾ। ਇਹ ਅਠਾਰਾਂ ਤੋਂ ਵੀਹ ਫੁੱਟ ਤੱਕ ਉੱਚਾ ਲੰਘ ਜਾਂਦਾ।
ਹੂੰ, ਦੇਖ ਰਹੇ ਆ ਜੀ।
ਇੱਕ ਵਾਰ ਇਹ ਗੰਨੇ ਵਾਂਗੂ ਹੀ ਬੀਜਣਾ ਪੈਂਦਾ, ਮਤਲਬ ਜਿਵੇਂ ਗੰਨੇ ਦੇ ਆਪਾਂ ਥੋੜੀਆਂ ਛੋਟੀਆਂ ਪੋਰੀਆਂ ਕਰਕੇ ਬੀਜਦੇ ਹਾਂ, ਉਸੇ ਤਰ੍ਹਾਂ ਹੀ ਇਸ ਨੂੰ ਵੀ ਬੀਜਣਾ ਪੈਂਦਾ।
ਅੱਛਾ ਜੀ।
ਜਦੋਂ ਇੱਕ ਵਾਰੀ ਬੀਜਤਾ ਇਹ ਪੰਜ ਸਾਲ ਤੱਕ ਚੱਲਦਾ। ਇਹ ਚਾਰ ਮਹੀਨਿਆਂ ਦੀ ਫਸਲ ਆ ਜੀ, ਚਾਰ ਮਹੀਨਿਆਂ ਦੇ ਵਿੱਚ ਇਹ ਵੱਢਿਆ ਜਾਂਦਾ।
ਠੀਕ ਹੈ ਜੀ।
ਮੰਨ ਲਓ ਵੀ ਸਾਲ ਦੇ ਵਿੱਚ ਇਹ ਤਿੰਨ ਫਸਲਾਂ ਦਿੰਦਾ। ਇਸ ਕਰਕੇ ਨਾਲੇ ਤਾਂ ਕੁਛ ਨਹੀਂ ਕਰਨਾ, ਸਿਰਫ ਪਾਣੀ ਲਾਉਣਾ ਇਸ ਨੂੰ, ਕੋਈ ਰੇਹ ਨਹੀਂ, ਕੁਛ ਨਹੀਂ, ਕੋਈ ਸਪਰੇਅ ਨਹੀਂ। ਸਭ ਤੋਂ ਵਧੀਆ ਕਿਸਾਨ ਵਾਸਤੇ ਸਭ ਤੋਂ ਬਹੁਤ ਫਾਇਦੇਮੰਦ ਖੇਤੀ ਇਹ ਨਪੇਲੀਅਰ ਦੀ ਹੈ।
ਤੇ ਪਾਣੀ, ਜਿੱਦਾਂ ਤੁਸੀਂ ਪਾਣੀ ਦੀ ਗੱਲ ਕੀਤੀ, ਤੇ ਪਾਣੀ ਦੀ ਮਾਤਰਾ ਕਿੰਨੀ ਕੁ ਭਾਲਦਾ ਜੀ ਇਹ?
ਪਾਣੀ ਤਾਂ ਵੈਸੇ ਜਿੰਨਾ ਕੁ ਆਪਾਂ ਆਮ ਕਣਕ ਨੂੰ ਲਾਉਣੇ ਆ, ਓਨਾ ਕੁ ਪਾਣੀ ਭਾਲਦਾ।
ਠੀਕ ਹੈ ਜੀ।
ਹਾਂ।
ਤੇ ਕੋਈ ਰੇਹ ਸਪਰੇ?
ਨਾ, ਰੇਹ ਸਪਰੇਅ ਨਹੀਂ, ਥੋੜਾ ਬਹੁਤਾ ਰੇਹ ਪਾਉਣਾ ਪੈਂਦਾ ਬੀਜਣ ਵੇਲੇ। ਵੈਸੇ ਬਹੁਤ ਵਧੀਆ ਚੀਜ਼ ਆ ਇਹ।
ਅੱਛਾ ਜੀ। ਹਾਂ, ਉਚਾਈ ਦੇਖ ਰਹੇ ਆ, ਵੀਹ ਵੀਹ ਫੁੱਟ ਦੀ ਉਚਾਈ ਆ ਜੀ। ਤੇ ਉਹ ਕੰਬਾਈਨ ਆ, ਕੰਬਾਈਨ ਆ ਕੇ ਚੱਲ ਜੂ, ਉਹ ਕੰਬਾਈਨ ਵੀ ਵੱਢਦੀ ਦਿਖਾਵਾਂਗੇ। ਤੇ ਜਿਹੜਾ ਇਹਦਾ ਕੁਤਰਾ ਗਾ, ਉਹ ਕਿਵੇਂ ਉੱਥੇ ਕਿਵੇਂ ਯੂਜ਼ ਕਰਦੇ ਆ ਜਿਹੜੇ ਪਲਾਂਟਾਂ 'ਚ ਲੈ ਕੇ ਜਾਂਦੇ ਆ ਜੀ?
ਇਹ ਜਦੋਂ ਸਟਾਰਟਿੰਗ ਤੇ ਇਹ ਪਲਾਂਟ ਚੱਲਦਾ ਜੀ, ਉਦੋਂ ਇਸ ਦੇ ਵਿੱਚ ਥੋੜਾ ਬਹੁਤਾ ਨਾ ਗੋਬਰ ਮਿਲਾਉਣਾ ਪੈਂਦਾ।
ਠੀਕ ਹੈ ਜੀ।
ਜਦੋਂ ਗੋਬਰ ਮਿਲਾ ਕੇ ਇਸ ਦੀ ਗੈਸ ਬਣਦੀ ਆ, ਬਾਅਦ ਦੇ ਵਿੱਚ ਇਹਨੂੰ ਕੱਲੇ ਦੀ ਕੋਈ ਬਣੀ ਜਾਂਦੀ ਹੈ। ਇਸ ਦੀਆਂ ਗੰਢਾਂ ਬੰਨ੍ਹ ਕੇ ਰੱਖ ਲੈਂਦੇ ਨੇ, ਜਿਵੇਂ ਪੰਜ ਕੁਆਂਟਲ ਦੀ, ਛੇ ਕੁਆਂਟਲ ਦੀ। ਜਿੰਨੀ ਗੰਢ ਪੁਰਾਣੀ ਹੋਈ ਜਾਊ, ਉਨੀ ਗੈਸ ਵਧੀਆ ਬਣੀ ਜਾਂਦੀ।
ਠੀਕ ਹੈ ਜੀ, ਬਹੁਤ ਵਧੀਆ ਇਹ ਇਨਕਮ ਦਾ ਸੋਰਸ ਹੈ ਕਿਸਾਨ ਵੀਰਾਂ ਲਈ, ਤਾਂ ਸਭ ਤੋਂ ਵਧੀਆ ਫਾਇਦੇਮੰਦ ਲਈ ਫਸਲ ਹੈ ਜੀ।